ਮਹਾਰਾਜ, ਤੁਸੀਂ ਖਬਰ ਨਹੀਂ ਲਾਈ।
ਤੇ ਜੀ ਢਾਈ ਵਜੇ ਦੇ ਕਰੀਬ ਇਹਨਾਂ ਨੇ ਸ਼ੁਰੂਆਤ ਕਰਕੇ ਜੀ ਤਿੰਨ ਵਜੇ ਤੱਕ ਇਹਨਾਂ ਨੇ ਸਾਰਾ ਢਾਹ ਦਿੱਤਾ ਜੀ, ਸਾਰਾ ਤੋੜਤਾ ਜੀ। ਕੁਛ ਨਹੀਂ ਅੰਦਰ ਹੈਗਾ ਜੀ, ਜੋ ਸੀਗਾ ਲੁੱਟ-ਪੁੱਟ ਕੇ ਵੀ ਲੈ ਗਏ ਆ। ਅੱਠ ਲੱਖ ਦੇ ਕਰੀਬ ਮੇਰਾ ਕੈਸ਼ ਪਿਆ ਸੀਗਾ, ਕਿਉਂਕਿ ਬੈਂਕ ਵੀ ਕੱਲ੍ਹ ਬੰਦ ਸੀ, ਅੱਜ ਵੀ ਬੰਦ ਨੇ। ਤੇ ਕਿ ਨਾ ਮੈਨੂੰ ਕੈਸ਼ ਲੱਭਦਾ ਪਿਆ ਜੀ, ਕੈਸ਼ ਕਾਊਂਟਿੰਗ ਮਸ਼ੀਨ ਤੱਕ ਬਾਹਰ ਸਿੱਟੀ ਪਈ ਹੈ ਇਹਨਾਂ ਨੇ। ਮੇਰੇ ਲੈਪਟਾਪ ਜਿਹ 'ਚ ਲੈਣ ਦੇਣ ਦਾ ਹਿਸਾਬ ਸੀ, ਸਭ ਸਭ ਚੱਕ ਲਿਆ ਜੀ, ਸਭ ਜਿੰਦੇ ਲੱਗੇ ਹੋਏ ਸੀਗੇ ਜੀ, ਕੈਮਰੇ ਚੱਲਦੇ ਸੀ ਮੇਰੇ।
ਇੱਥੇ ਜਿੰਦਰੇ ਵੱਜੇ ਸੀ, ਜਿੰਦਰੇ?
ਇਹਨਾਂ ਨੇ ਐਨ ਵੀ ਆਰ ਡੀ ਵੀ ਆਰ ਜਿੱਥੇ ਰਿਕਾਰਡਿੰਗ ਹੁੰਦੀ ਆ, ਉਹ ਵੀ ਇਹਨਾਂ ਨੇ ਆਪਣੇ ਵੱਲੋਂ, ਜਿਹੜੇ ਬਦਮਾਸ਼ ਅੰਦਰ ਵੜੇ ਸੀਗੇ, ਉਹ ਸਾਰਾ ਤੋੜ ਤੋੜ ਕੇ ਉਹਨਾਂ ਨੇ ਆਪਣੇ ਆਪਣੇ ਵੱਲੋਂ ਜੀ ਇਹ ਲੈ ਗਏ ਆ, ਪਰ ਮੈਂ ਕਿਸੇ ਹੋਰ ਤਰੀਕੇ ਨਾਲ ਲੁਕੋਇਆ ਹੋਇਆ ਸੀਗਾ ਜੀ, ਤੇ ਉਹ ਇਹਨਾਂ ਨੂੰ ਹੱਥ ਨਹੀਂ ਲੱਗਿਆ।
ਹੁਣ ਐਨਵੀਆਰ ਵਗੈਰਾ, ਡੀਵੀਆਰ ਵਗੈਰਾ ਕੋਈ ਨਹੀਂ ਪਹੁੰਚਿਆ
ਤੇ ਮੈਂ ਉਹ ਚੋਂ ਰਿਕਾਰਡਿੰਗ ਕੱਢ ਲਈ ਹੈ। ਕਿਸੇ ਨੂੰ ਫੋਨ ਵੀ ਲਾਉਂਦੇ ਪਏ ਆ ਕਿ ਅਸੀਂ ਅੰਦਰ ਵੜ ਗਏ ਆ, ਹੁਣ ਦੱਸੋ ਕੈਮਰੇ ਤੇ ਡੀਵੀਆਰ ਡੂਵੀਆਰ ਕਿੱਥੇ ਪਿਆ ਤੇ ਕੀ ਕੀ ਲਿਆਉਣਾ ਹੈ।
ਤੇ ਬੰਦਿਆਂ ਦੀਆਂ ਫੋਟੋ ਆ ਰਹੀਆਂ ਸਾਰੀਆਂ?
ਜੀ, ਉਹਨਾਂ ਦੇ ਮੂੰਹ ਢਕੇ ਹੋਏ ਆ ਸਾਰਿਆਂ ਨੇ।
ਤੇ ਕਿੰਨੇ ਕੁ ਜਾਣੇ ਸੀ ਬੰਦੇ?
ਇਹ ਤਾਂ ਬਹੁਤ ਜਾਣੇ ਸੀਗੇ ਜੀ। ਗਾਰਡ ਤੋਂ ਪਤਾ ਲੱਗਿਆ ਜੀ, ਜਿਹੜਾ ਰਾਤ ਦੇ ਇੱਥੇ ਨਾਈਟ ਡਿਊਟੀ ਤੇ ਸੀ, ਉਹ ਉਹਨੇ ਆਪ ਮੈਨੂੰ ਦੱਸਿਆ। ਕਹਿੰਦਾ ਇਹ ਜਦੋਂ ਕਹਿੰਦਾ ਸ਼ੋਰ ਹੋਣਾ ਸ਼ੁਰੂ ਹੋਇਆ, ਮੈਂ ਡਰ ਗਿਆ। ਕਹਿੰਦਾ ਮੈਂ ਜਦੋਂ ਦੇਖਿਆ ਬਾਹਰ, ਕਹਿੰਦਾ ਇਹ ਕਰੇਨ ਅੰਦਰ ਵੜਨ ਲੱਗੀ, ਕਹਿੰਦਾ ਮੈਂ ਨੱਠ ਕੇ ਗਿਆ ਕਿ ਰੋਕਾਂ ਇਹਨਾਂ ਨੂੰ, ਤੇ ਉਹ ਕਰੇਨ ਉਹ ਕਹਿੰਦਾ ਉਹ ਕਹਿੰਦੇ ਦੌੜ ਜਾ ਅੰਦਰ, ਨਹੀਂ ਤਾਂ ਤੈਨੂੰ ਮਾਰ ਦੇਣਾ ਆ। ਉਹ ਤੇ ਉਹਦੇ ਕੋਲ ਜਦੋਂ ਮੋਬਾਈਲ ਡਾਇਲ ਕਰਨ ਲੱਗਾ, ਕਹਿੰਦੇ ਉਹ ਮੋਬਾਈਲ ਉਹਦੇ ਕੋਲ ਖੋਹਣ ਲੱਗੇ, ਉਹ ਫਟਾਫਟ ਵਾਪਸ ਚਲ ਗਿਆ ਤੇ ਬਾਹਰ ਨਹੀਂ ਆਇਆ।
ਤੇ ਉਹਨੇ ਫਿਰ ਪੁਲਿਸ ਨੂੰ ਨਹੀਂ ਕੰਪਲੇਂਟ ਕੀਤੀ? ਪੁੱਛਿਆ ਨਹੀਂ
ਉਹ ਕਹਿੰਦਾ ਜੀ ਮੈਂ ਮਾਲਕ ਨੂੰ ਫੋਨ ਕਰਿਆ ਤੇ ਮਾਲਕ ਨੇ ਫੋਨ ਨਹੀਂ ਚੱਕਿਆ।
ਫਿਰ ਪੁਲਿਸ ਨੂੰ ਕਰਨੀ ਚਾਹੀਦੀ ਸੀ ਉਹਨੂੰ ਫੋਨ ਤੇ। ਹੁਣ ਜਿਹੜਾ ਜਿਹੜੀ ਜਿਹੜੀਆਂ ਗੱਡੀਆਂ ਗੁੱਡੀਆਂ ਆਈਆਂ ਸੀ ਜਾਂ ਕੁਛ, ਉਹਨਾਂ ਦੇ ਨੰਬਰ ਕੁਛ?
ਮੌਕੇ ਤੇ ਜੀ ਮੌਕੇ ਤੇ ਜੀ ਉਹ ਜ਼ਿਆਦਾ ਨੰਬਰ ਨਹੀਂ ਆਏ ਜੀ, ਪਰ ਜੋ ਫਿਗਰ ਆਊਟ ਹੋਇਆ ਜੀ, ਦੋ ਗੱਡੀਆਂ ਆਈਆਂ, ਇੱਕ ਸ਼ਾਇਦ ਕੀਆ ਦੀ ਗੱਡੀ ਸੀਗੀ ਤੇ ਇੱਕ ਫੋਰਚੂਨਰ ਲੈਜੈਂਡਰ ਮਾਡਲ ਟਾਈਪ ਦੀ ਗੱਡੀ ਸੀਗੀ, ਜਿਹਦੇ ਵਿੱਚ ਬਾਅਦ 'ਚੋਂ ਉਹ ਸਾਰੀ ਪੈਰਵਾਈ ਕਰਕੇ ਤੇ ਉਸ ਤੋਂ ਬਾਅਦ ਚਲਾ ਗਿਆ। ਕੀਆ ਦੇ ਵਿੱਚੋਂ ਜੀ ਜੋ ਨਜ਼ਰ ਆਉਂਦਾ ਪਿਆ ਅੰਦਾਜ਼ੇ ਨਾਲ, ਉਹਦੇ ਵਿੱਚ ਬੰਦੇ ਲੈ ਕੇ ਆਏ ਆ, ਕਿਉਂਕਿ ਜੀਸੀਬੀ 'ਚ ਇੰਨੇ ਜਾਣੇ ਤਾਂ ਇਕੱਠੇ ਆ ਨਹੀਂ ਸਕਦੇ। ਤੇ ਜਿੱਦਾਂ ਉਹ ਇਹਨੂੰ ਗਾਰਡ ਨੂੰ ਧਮਕਾ ਰਹੇ ਸੀਗੇ, ਉਹ ਤੋਂ ਤਾਂ ਇਹੀ ਫੀਲ ਹੋ ਰਿਹਾ ਜੀ ਕਿ ਇਹ ਪੂਰੇ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈਸ ਹੋ ਸਕਦੇ ਆ। ਮੈਂ ਤਾਂ ਸ਼ੁਕਰ ਮਨਾਉਂਦਾ ਜੀ ਕਿਤੇ ਮੈਨੂੰ ਰਾਤ ਨੂੰ ਕਿਸੇ ਨੇ ਦੱਸਤਾ ਤੇ ਹੋ ਸਕਦਾ ਅੱਜ ਮੈਂ ਤੁਹਾਡੇ ਮੂਹਰੇ ਹੀ ਨਾ ਹੁੰਦਾ ਜੀ।
ਇਹ ਮੈਂ ਤੁਹਾਨੂੰ ਦੱਸਦਾ, ਇਹ ਆਪਾਂ ਟ੍ਰੇਸ ਵੀ ਕਰਨੇ ਆ, ਪੁਲਿਸ ਨਹੀਂ ਕਰੂਗੀ, ਅਸੀਂ ਸਾਰਾ ਕੁਝ ਕਰਕੇ ਤੇ ਸਾਹਮਣੇ ਲਿਆਣਾ। ਹਾਂ, ਠੀਕ ਹੈ ਕਿ ਨਹੀਂ? ਪਹਿਲਾਂ ਆਪਾਂ ਪੁਲਿਸ ਤੇ ਭਰੋਸਾ ਆ, ਪੁਲਿਸ ਮੈਨੂੰ ਪੂਰਾ ਯਕੀਨ ਕਰੂਗੀ।
ਇਹ ਨਾ ਬਾਬਾ ਜੀ ਇਹਨਾਂ ਦਾ ਜਦੋਂ ਇਹਦੇ ਡੈਡੀ ਸੀ ਨਾ,
ਜੇ ਇੱਕ ਪਰਸੈਂਟ ਕੋਈ ਗੱਲਬਾਤ ਹੁੰਦੀ ਹੈ, ਸਾਰੇ ਫਗਵਾੜੇ ਦੀ ਜਿੰਨੀ ਵੀ ਸੰਗਤ ਹੈ ਨਾ, ਜਿੰਨਾ ਵੀ ਫਗਵਾੜੇ ਦੇ ਬੰਦੇ ਇੱਥੇ ਰਹਿੰਦੇ ਆ, ਸਾਰੇ ਤੇਰੇ ਨਾਲ ਖੜੇ ਆ ਤੇਰੇ ਸਾਥ।
ਇਹਦੇ ਨਾ ਇੱਕ ਸਾਲ।
ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਆ ਚਾਰ ਪੰਜ ਸਾਲ ਤੋਂ ਵਧੀਆ ਇੱਕ ਦਫ਼ਤਰ ਸੀਗਾ, ਜਿਹੜਾ ਕਿ ਸਾਰਾ ਕੁਝ ਲੀਗਲ ਸੀ, ਕੋਰਟ 'ਚ ਕੇਸ ਵੀ ਹੈ। ਹੁਣ ਇਹਨੂੰ ਰਾਤ ਨੂੰ ਆ ਕੇ ਢਾਤਾ ਤਾਂ ਦੇਖੋ, ਨਾ ਕਿਸੇ ਪੁਲਿਸ ਨੂੰ ਪਤਾ ਇਹਦੇ ਬਾਰੇ ਢਾਇਆ ਕਦੋਂ। ਇੱਥੇ ਅਸੀਂ ਕਹਿੰਦੇ ਕਿ ਸਾਰੇ ਸੁਰੱਖਿਅਤ, ਸੁਰੱਖਿਅਤ ਕਿੱਦਾਂ ਹੋ ਸਕਦੇ? ਐਡੀ ਵੱਡੀ ਜੇ ਬਿਲਡਿੰਗ ਢਹਿ ਸਕਦੀ ਆ ਤਾਂ ਕਿਸੇ ਨਾਲ ਵੀ ਕੁਝ ਹੋ ਸਕਦਾ। ਇਹ ਤਾਂ ਕੁਦਰਤੀ, ਚਲੋ ਰੱਬ ਦੀ ਬਹੁਤ ਮਿਹਰ ਹੈ ਕਿ ਇਹ ਇੱਥੇ ਹੈ ਨਹੀਂ ਸੀ, ਨਹੀਂ ਤਾਂ ਮੈਨੂੰ ਤਾਂ ਨਹੀਂ ਲੱਗਦਾ ਇਹਨੇ ਬਚਣਾ ਸੀਗਾ।
ਹੂੰ ਹੂੰ
ਹੁਣ ਮੈਂ ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਾਂਗਾ ਕਿ ਇਹ ਜਿਹੜਾ ਵੀ ਕੁਛ ਹੈ, ਇਹਦੇ ਜਲਦੀ ਤੋਂ ਜਲਦੀ ਸਾਰੇ ਬੰਦੇ ਲੱਭਣ, ਕਿਹੜੇ ਨੇ ਕੀ ਕੀ ਕੀਤਾ, ਪਿੱਛੇ ਤੱਕ ਸਾਰਾ ਜਿੱਥੋਂ ਸ਼ੁਰੂ ਹੋਇਆ, ਜਿੱਥੋਂ ਐਂਡ ਹੋਇਆ, ਸਾਰੇ ਬੰਦਿਆਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਨ ਤਾਂ ਇਹਨਾਂ ਨੂੰ ਵੀ ਹੌਸਲਾ ਮਿਲੇ। ਹੁਣ ਪਹਿਲਾਂ ਤਾਂ ਇਹ ਦੱਸਿਆ ਜਾਵੇ, ਜਿਹੜਾ ਚਾਰ ਪੰਜ ਸਾਲ ਤੋਂ ਇੱਥੇ ਕੰਮ ਸੈੱਟ ਸੀਗਾ, ਉਹ ਹੁਣ ਕੰਮ ਇੱਕ ਬੇਰੋਜ਼ਗਾਰ ਹੋ ਗਿਆ, ਇੱਕ ਜਿੰਨਾ ਉਹਦਾ ਲੱਖਾਂ ਦਾ ਜਿੰਨਾ ਵੀ ਸਾਰਾ ਸਮਾਨ ਉਹ ਤਬਾਹ ਹੋ ਗਿਆ, ਵਿੱਚ ਇਹਨੇ ਪੈਸੇ ਰੱਖੇ ਸੀ ਉਹ ਵੀ ਲੈ ਗਏ। ਤਾਂ ਸੋ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਮੈਂ ਤਾਂ ਕਹੂੰਗਾ, ਜਿਹੜੇ ਜੀਟੀ ਰੋਡ ਦੇ ਉੱਤੇ ਜਿੱਥੇ ਚੌਵੀ ਘੰਟੇ ਪੁਲਿਸ ਵੀ ਰਹਿੰਦੀ ਤਾਂ ਗਸ਼ਤ ਵੀ ਹੁੰਦੀ, ਉੱਥੇ ਇਦਾਂ ਦਾ ਕੰਮ ਹੋ ਗਿਆ। ਸੋ ਮੈਂ ਬੇਨਤੀ ਇਹ ਕਰਾਂਗਾ ਤਾਂ ਆਸ ਵੀ ਕਰਾਂਗਾ ਕਿ ਪੁਲਿਸ ਜਲਦੀ ਤੋਂ ਜਲਦੀ ਐਫ ਆਈ ਆਰ ਦਰਜ ਕਰਕੇ ਤਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ।
ਬਾਬਾ, ਤਿੰਨ ਤਿੰਨ ਵਜੇ ਤੱਕ ਤਾਂ ਪੁਲਿਸ ਪੀਸੀਆਰ ਗਸ਼ਤ ਕਰਦੀ ਹੈ ਤੇ ਪਰ ਪੁਲਿਸ ਨੂੰ ਕਿਸੇ ਨੂੰ ਪਤਾ ਨਹੀਂ ਲੱਗਾ ਇਹ ਰਾਤੀ ਕੀ ਕਾਰਵਾਈ ਹੋ ਗਈ ਹੈ, ਕਿਉਂਕਿ ਦਸ ਮਿੰਟ ਦਾ ਕੰਮ ਤਾਂ ਹੈ ਨਹੀਂ ਐਡੀ ਬਿਲਡਿੰਗ ਢਾਣੀ ਇਹ।
ਮੈਂ ਪਹਿਲਾਂ ਮੈਂ ਇਹੀ ਗੱਲ ਪਹਿਲਾਂ ਕਹਿ ਚੁੱਕਾ ਕਿ ਗਲੀਆਂ ਦੇ ਵਿੱਚ ਹੋਵੇ ਨਾ ਬੰਦਾ ਅਲੱਗ ਆ, ਇੱਕ ਮੇਨ ਹਾਈਵੇ ਤੇ ਜਿਹੜਾ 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 ਕਿ ਅੰਮ੍ਰਿਤਸਰ, ਚੰਡੀਗੜ੍ਹ ਜਾਂ ਜੰਮੂ ਦਿੱਲੀ ਹਾਈਵੇ ਆ, ਜੇ ਉਹਦੇ ਉੱਤੇ ਜੇ ਇਦਾਂ ਦਾ ਹੋ ਗਿਆ ਤਾਂ ਫਿਰ ਘਰ ਕੋਈ ਵੀ ਸੁਰੱਖਿਅਤ ਨਹੀਂ ਹੈਗਾ।
ਹੂੰ ਇਹ ਕੁਝ ਟਾਈਮ ਪਹਿਲਾਂ ਇਹਨਾਂ ਦੇ ਪਿਤਾ ਜੀ ਦੀ ਵੀ ਡੈਥ ਹੋਈ ਆ, ਕਿਤੇ ਇਹੀ ਤਾਂ ਨਹੀਂ ਵੀ ਉਹਨਾਂ ਦਾ ਫਾਇਦਾ ਚੱਕਦੇ ਹੋਏ ਵੀ ਜਿਹੜੀ ਕਾਰਵਾਈ ਪਾ ਕੇ ਆ ਗਏ ਉਹ?
ਹਾਂ, ਇਹ ਵੀ ਹੋ ਸਕਦਾ, ਪਰ ਜਿੱਦਾਂ ਆਪਾਂ ਨੂੰ ਪਤਾ ਹੀ ਅੱਜ ਤੱਕ ਗੱਲ ਤਾਂ ਲੈਂਡ ਮਾਫੀਆ ਆ। ਜਿੱਦਾਂ ਹੁਣ ਮੈਂ ਤਾਂ ਇਹ ਕਹਾਂਗਾ, ਜੇ ਆ ਹੁਣ ਪਿੱਛੇ ਏਡੀ ਵੱਡੀਆਂ ਬਿਲਡਿੰਗਾਂ ਆ, ਕੀ ਤਾਂ ਇਹਨਾਂ ਕਿਹਦੀ ਕੀ ਰਲੀ ਭਗਤ ਹੈ, ਕੁਛ ਨਹੀਂ ਕਹਿ ਸਕਦੇ ਕਿ ਅਗਲਾ ਆਪਣਾ ਫਰੰਟ ਸਾਫ਼ ਕਰਨਾ ਚਾਹੁੰਦੇ ਆ। ਜਿਹੜੀਆਂ ਅੱਗੇ ਕਹਿੰਦੇ ਕਿ ਇੱਕ ਰਜਿਸਟਰੀ ਨੂੰ ਵੀਹ ਤਾਂ ਰਜਿਸਟਰੀਆਂ ਹੋਈ ਜਾਂਦੀਆਂ ਹੋਈ ਜਾਂਦੀਆਂ। ਇਹ ਤਾਂ ਸਾਰਾ ਜਿੰਨੇ ਵੀ ਜਿਹੜਾ ਪਹਿਲਾ ਰਜਿਸਟਰੀ ਦਾ ਮਾਲਕ ਆ, ਉਹ ਤੋਂ ਲੈ ਕੇ ਅੱਗੇ ਜਿੰਨੀਆਂ ਵੀ ਰਜਿਸਟਰੀਆਂ, ਸਾਰਿਆਂ ਨੂੰ ਇੱਥੇ ਸੱਦ ਕੇ ਸਾਰਿਆਂ ਤੇ ਪਰਚਾ ਦਰਜ ਦੇਣਾ ਚਾਹੀਦਾ।
ਬਾਬਾ, ਕੀ ਕਹਿਣਾ ਚਾਹੁੰਦੇ ਜਿਹੜੀ ਬ- ਜਿਹੜੀ ਪੁਲਿਸ ਨੇ ਕਾਰਵਾਈ ਹਜੇ ਤੱਕ ਨਹੀਂ ਕੀਤੀ, ਕੀ ਮੈਸੇਜ ਦੇਣਾ ਚਾਹੁੰਦੇ ਪੁਲਿਸ ਨੂੰ?
ਇਹ ਬਹੁਤ ਵੱਡੀ ਨਾਕਾਮੀ ਆ ਤਾਂ ਜਿਹੜਾ ਆਮ ਲੋਕਾਂ ਦਾ ਪੁਲਿਸ ਤੋਂ ਭਰੋਸਾ ਉੱਠਦਾ ਪਿਆ।
ਜੇ ਨਾ ਕਾਰਵਾਈ ਹੋਈ ਤਾਂ ਕੀ ਹੱਲ ਹੈ ਜੀ ਅਗਲਾ?
ਨਾ ਕਾਰਵਾਈ ਹੋਈ ਤਾਂ ਫਿਰ ਅਸੀਂ ਦੇਖਾਂਗੇ ਨਾ ਕੀ ਕਰਨਾ ਹੈ। ਅਸੀਂ ਤਾਂ ਪ੍ਰਸ਼ਾਸਨ ਦੇ ਵਿਸ਼ਵਾਸ ਹੈ ਸਾਨੂੰ, ਜੇ ਉਹ ਕਰ ਦੂਗੀ ਠੀਕ ਹੈ, ਨਹੀਂ ਤਾਂ ਚੱਕਾ ਜਾਮ ਵੀ ਹੋ ਸਕਦਾ ਹੈ। ਇੱਥੇ ਸਾਰੀ ਸਾਰੀਆਂ ਇੱਥੇ ਧਾਰਮਿਕ ਆਪਾਂ ਨਾ ਜਿੰਨੀਆਂ ਵੀ ਸੰਸਥਾਵਾਂ ਵਾ, ਸਾਰੀਆਂ ਪਿੱਛੇ ਜੀ ਆਪਾਂ ਇਕੱਠੀਆਂ ਕੀਤੀਆਂ, ਹਿੰਦੂ, ਮੁਸਲਿਮ, ਸਿੱਖ ਸਾਰੇ ਜਣੇ ਇਕੱਠੇ ਹੀ ਆ ਇੱਥੇ। ਇੱਥੇ ਕੋਈ ਅਲੱਗ-ਅਲੱਗ ਨਹੀਂ। ਸਾਰੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਆ ਤਾਂ ਜਿੰਨੀਆਂ ਵੀ ਸਮਝ ਲਓ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਜਿੰਨੇ ਜਣੇ, ਉਹ ਸਾਰੇ ਜਣੇ ਇੱਥੇ ਇਕੱਠੇ ਹੋਣਗੇ ਸੋਮਵਾਰ, ਤਾਂ ਉਸ ਤੋਂ ਬਾਅਦ ਸਾਰਿਆਂ ਨਾਲ ਵਿਚਾਰ ਕਰਕੇ ਤਾਂ ਅਗਲੀ ਕਾਰਵਾਈ ਅਸੀਂ ਕਰਾਂਗੇ।
ਠੀਕ ਹੈ।